ਇਹ ਭਾਰਤ ਬੰਦ ਜਿਹੜਾ ਅਸੀਂ ਕਰ ਰਹੇ ਹਾਂ, ਇਹਦੇ ਵਿੱਚ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਕਾਰਪੋਰੇਟ ਪੱਖੀ ਤੇ ਲੋਕ ਵਿਰੋਧੀ ਨੀਤੀਆਂ, ਕਿਸਾਨ ਵਿਰੋਧੀ ਨੀਤੀਆਂ, ਮਜ਼ਦੂਰ ਵਿਰੋਧੀ ਨੀਤੀਆਂ, ਮੁਲਾਜ਼ਮ ਵਿਰੋਧੀ ਨੀਤੀਆਂ, ਛੋਟੇ ਦੁਕਾਨਦਾਰਾਂ ਵਿਰੋਧੀ ਤੇ ਛੋਟੇ ਕਾਰਖਾਨੇਦਾਰਾਂ ਵਿਰੋਧੀ ਜਿਹੜੀਆਂ ਨੀਤੀਆਂ ਅਪਣਾਈਆਂ ਜਾ ਰਹੀਆਂ ਨੇ, ਉਹਨਾਂ ਨੀਤੀਆਂ ਦੇ ਖਿਲਾਫ ਇਹ ਭਾਰਤ ਬੰਦ ਕੀਤਾ ਜਾਣਾ।
ਇਹ ਜੋ ਜੋ ਹੁਣ ਸੰਘਰਸ਼ ਚੱਲ ਰਿਹਾ ਵਾ ਔਰ ਲੋਕਾਂ ਦੇ ਵਿੱਚ ਜੋ ਮੋਦੀ ਸਰਕਾਰ ਇੱਕਦਮ ਆਪਦੀਆਂ ਜਿਹੜੀਆਂ ਨੀਤੀਆਂ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ, ਵਿਦਿਆਰਥੀ ਵਿਰੋਧੀ, ਲੇਡੀਜ਼ ਵਿਰੋਧੀ, ਇਹ ਜਿਹੜੀਆਂ ਨੀਤੀਆਂ ਕਿਸਾਨ ਦੀਆਂ ਤੇਜ਼ੀ ਨਾਲ ਬਣਾ ਰਹੇ ਆ, ਜਿਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ।
ਲੁਧਿਆਣਾ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਕੇਂਦਰੀ ਟਰੇਡ ਯੂਨੀਅਨ ਦੇ ਵੱਲੋਂ ਪਹੁੰਚ ਕੇ ਕੇਂਦਰ ਦੀ ਭਾਜਪਾ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕਰਦੇ ਹੋਏ ਸੋਲਾਂ ਤਰੀਕ ਨੂੰ ਭਾਰਤ ਬੰਦ ਦੇ ਸੱਦੇ ਦਾ ਸਮਰਥਨ ਕੀਤਾ ਹੈ। ਇਸ ਦੌਰਾਨ ਉਹਨਾਂ ਜ਼ਿਕਰ ਕੀਤਾ ਹੈ ਕਿ ਉਹ ਕਿਸਾਨਾਂ ਦੇ ਨਾਲ ਨੇ ਅਤੇ ਕਈ ਮੰਗਾਂ ਨੇ ਜਿਸ ਨੂੰ ਲੈ ਕੇ ਉਹ ਕੇਂਦਰ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕਰਨਗੇ। ਇਸ ਤੋਂ ਇਲਾਵਾ ਉਹਨਾਂ ਜਿੱਥੇ ਬਾਜ਼ਾਰਾਂ ਨੂੰ ਬੰਦ ਕਰਨ ਦੀ ਗੱਲ ਕਹੀ ਹੈ, ਤਾਂ ਉੱਥੇ ਹੀ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਇਹ ਸੰਯੁਕਤ ਕਿਸਾਨ ਮੋਰਚਾ ਅਤੇ ਕੇਂਦਰੀ ਟਰੇਡ ਯੂਨੀਅਨਾਂ ਦੇ ਵੱਲੋਂ ਸਾਂਝੇ ਤੌਰ ਦੇ ਉੱਤੇ ਸੋਲਾਂ ਫਰਵਰੀ ਨੂੰ ਕੁੱਲ ਭਾਰਤ ਦੇ ਵਿੱਚ ਬੰਦ ਕੀਤਾ ਜਾ ਰਿਹਾ, ਜਿਹਦੇ 'ਚ ਪੰਜ ਸੌ ਦੇ ਕਰੀਬ ਕਿਸਾਨ ਜਥੇਬੰਦੀਆਂ ਨੇ ਤੇ ਦਸ ਸੈਂਟਰਲ ਟਰੇਡ ਯੂਨੀਅਨਸ, ਉਸ ਤੋਂ ਇਲਾਵਾ ਜਿਹੜੀਆਂ ਹੋਰ ਸੈਕਟੋਰੀਅਲ ਫੈਡਰੇਸ਼ਨਸ, ਐਸੋਸੀਏਸ਼ਨਸ, ਯੂਨੀਅਨਸ, ਉਹਨਾਂ ਨੇ ਸਾਂਝੇ ਤੌਰ ਤੇ ਸੱਦਾ ਦਿੱਤਾ ਭਾਰਤ ਬੰਦ ਦਾ ਤੇ ਸ਼ਹਿਰਾਂ ਦੇ ਵਿੱਚ ਜਿਹੜੇ ਇੰਡਸਟਰੀਅਲ ਯੂਨਿਟਸ ਨੇ ਉਹਨਾਂ ਦੇ ਵਿੱਚ ਹੜਤਾਲ ਦਾ। ਇਹ ਭਾਰਤ ਬੰਦ ਜਿਹੜਾ ਅਸੀਂ ਕਰ ਰਹੇ ਹਾਂ, ਇਹਦੇ ਵਿੱਚ ਜਿਹੜੀਆਂ ਕੇਂਦਰ ਸਰਕਾਰ ਵੱਲੋਂ ਕਾਰਪੋਰੇਟ ਪੱਖੀ ਤੇ ਲੋਕ ਵਿਰੋਧੀ ਨੀਤੀਆਂ, ਕਿਸਾਨ ਵਿਰੋਧੀ ਨੀਤੀਆਂ, ਮਜ਼ਦੂਰ ਵਿਰੋਧੀ ਨੀਤੀਆਂ, ਮੁਲਾਜ਼ਮ ਵਿਰੋਧੀ ਨੀਤੀਆਂ, ਛੋਟੇ ਦੁਕਾਨਦਾਰਾਂ ਵਿਰੋਧੀ ਤੇ ਛੋਟੇ ਕਾਰਖਾਨੇਦਾਰਾਂ ਵਿਰੋਧੀ ਜਿਹੜੀਆਂ ਨੀਤੀਆਂ ਅਪਣਾਈਆਂ ਜਾ ਰਹੀਆਂ ਨੇ, ਉਹਨਾਂ ਨੀਤੀਆਂ ਦੇ ਖਿਲਾਫ ਇਹ ਭਾਰਤ ਬੰਦ ਕੀਤਾ ਜਾਣਾ।
ਜੀ ਸਰ, ਕਿਹੜੀ ਕਿਹੜੀਆਂ ਮੁੱਖ ਜਿਹੜੀਆਂ ਤੁਹਾਡੀਆਂ ਮ- ਅਹ ਹੈਗੀਆਂ ਡਿਮਾਂਡ?
ਅਸੀਂ ਮੰਗ ਕਰਦੇ ਹਾਂ, ਜਿਵੇਂ ਕਿ ਕੇਂਦਰ ਸਰਕਾਰ ਨੇ ਵੀਹ ਸੌ ਚੌਦਾਂ 'ਚ ਪਾਵਰ 'ਚ ਆਉਣ ਤੋਂ ਬਾਅਦ ਮੋਦੀ ਸਰਕਾਰ ਨੇ ਕਾਰਪੋਰੇਟ ਟੈਕਸ ਤੀਹ ਪਰਸੈਂਟ ਤੋਂ ਘਟਾ ਕੇ ਪੰਦਰਾਂ ਪਰਸੈਂਟ ਕਰਤਾ। ਉਹਦੇ ਨਾਲ ਜਿਹੜਾ ਬਜਟ ਦੇ ਉੱਤੇ ਬੋਝ ਪੈ ਰਿਹਾ, ਉਹ ਬਜਟ ਨੂੰ ਪੂਰਾ ਕਰਨ ਵਾਸਤੇ ਉਹਨਾਂ ਨੇ ਡੀਜ਼ਲ ਦੀਆਂ, ਪੈਟਰੋਲ ਦੀਆਂ, ਗੈਸ ਦੀਆਂ, ਖਾਣ ਵਾਲੀਆਂ ਵਸਤਾਂ ਦੀਆਂ ਚੀਜ਼ਾਂ ਦੇ ਰੇਟ ਵਧਾਤੇ। ਇਸ ਤੋਂ ਇਲਾਵਾ ਜਿਹੜੀਆਂ ਜੀ ਐਸ ਟੀ ਦੀਆਂ ਸਲੈਬਸ ਨੇ, ਪੰਜ ਵਾਲੇ ਨੂੰ ਬਾਰਾਂ 'ਚ ਲਿਆਂਦਾ, ਬਾਰਾਂ ਵਾਲੇ ਨੂੰ ਅਠਾਰਾਂ 'ਚ ਲਿਆਂਦਾ। ਇਸ ਤਰ੍ਹਾਂ ਆਮ ਲੋਕਾਂ ਦੇ ਉੱਤੇ ਉਹਨਾਂ ਨੇ ਬੋਝ ਵਧਾਇਆ ਤੇ ਜਿਹੜਾ ਕਾਰਪੋਰੇਟ ਟੈਕਸ ਹੈ ਉਹਨੂੰ ਰਿਆਇਤਾਂ ਦਿੱਤੀਆਂ ਨੇ। ਇਸੇ ਤਰ੍ਹਾਂ ਜਿਹੜੇ ਕਾਰਪੋਰੇਟਸ ਨੇ ਉਹਨਾਂ ਦੇ ਜਿਹੜੇ ਲੋਨ ਨੇ ਬੈਂਕਾਂ ਦੇ, ਉਹਨਾਂ ਦੇ ਵਿੱਚ ਵੀ ਉਹਨਾਂ ਨੂੰ ਮਾਫੀ ਦਿੱਤੀ ਹੈ, ਜਦੋਂ ਕਿ ਆਮ ਜਿਹੜੇ ਲੋਕ ਨੇ ਉਹਨਾਂ ਦੇ ਉੱਤੇ ਲਗਾਤਾਰ ਬੋਝ ਵਧਾਇਆ ਜਾ ਰਿਹਾ। ਉਹਨਾਂ ਨੇ ਇੱਕ ਵੀਹ ਸੌ ਵੀਹ ਦੇ ਵਿੱਚ ਇੱਕ ਇਲੈਕਟ੍ਰੀਸਿਟੀ ਬਿੱਲ ਲੈ ਕੇ ਆਇਆ, ਇੱਕ ਆਹ ਜਿਹੜੀ ਨਿਊ ਐਜੂਕੇਸ਼ਨ ਪਾਲਿਸੀ ਲੈ ਕੇ ਆਏ ਨੇ। ਇਹ ਜਿਹੜੀਆਂ ਪਾਲਿਸੀਜ਼ ਨੇ, ਇਹ ਲੋਕ ਵਿਰੋਧੀ ਨੇ, ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ।
ਹੁੰਦੀ ਹੈ।
ਮੈਂ ਚਮਕੌਰ ਸਿੰਘ, ਆਲ ਇੰਡੀਆ ਕਿਸਾਨ ਸਭਾ ਜਨਰਲ ਸਕੱਤਰ, ਲੁਧਿਆਣਾ।
ਜੀ ਸਰ, ਇੱਕ ਪਾਸੇ ਦਾ ਹਰਿਆਣਾ ਦੀਆਂ ਜਿਹੜੀਆਂ ਬਰੂਹਾਂ ਤੇ ਬਾਰਡਰਾਂ ਤੇ ਕਿਸਾਨ ਲਗਾਤਾਰ ਡਟੇ ਹੋਏ ਨੇ, ਉੱਥੇ ਹੀ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਵੱਧ ਰਹੇ ਨੇ। ਸੋ ਲਗਾਤਾਰ ਜਿਹੜਾ ਪ੍ਰਸ਼ਾਸਨ ਹੈ, ਪੁਲਿਸ ਹੈ, ਉਹ ਲਗਾਤਾਰ ਉਹਨਾਂ ਤੇ ਲਾਠੀਚਾਰਜ ਵੀ ਕਰ ਰਿਹਾ ਹੈ, ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਸੋ ਕਿਸ ਤਰ੍ਹਾਂ ਦੇਖਦੇ ਹੋ ਅ, ਜਿੱਦਾਂ ਕਿਸਾਨ ਸੰਘਰਸ਼ ਕਰ ਰਹੇ ਨੇ?
ਦੇਖੋ, ਚੌਵੀ ਅਗਸਤ ਉੱਨੀ ਸੌ ਤੇਈ ਨੂੰ ਤਾਲਕਟੋਰਾ ਗਰਾਊਂਡ ਦੇ ਵਿੱਚ, ਉੱਥੇ ਹਾਲ ਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ, ਸਾਰੇ ਕਿਸਾਨ ਜਥੇਬੰਦੀਆਂ ਤੇ ਟ੍ਰੇਡ ਯੂਨੀਅਨ ਜਥੇਬੰਦੀਆਂ ਨੇ ਉੱਥੇ ਫੈਸਲਾ ਕੀਤਾ ਸੀ ਕਿ ਇਹ ਜੋ ਜੋ ਹੁਣ ਸੰਘਰਸ਼ ਚੱਲ ਰਿਹਾ ਵਾ ਔਰ ਲੋਕਾਂ ਦੇ ਵਿੱਚ ਜੋ ਮੋਦੀ ਸਰਕਾਰ ਇੱਕਦਮ ਆਪਦੀਆਂ ਜਿਹੜੀਆਂ ਨੀਤੀਆਂ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ, ਵਿਦਿਆਰਥੀ ਵਿਰੋਧੀ, ਲੇਡੀਜ਼ ਵਿਰੋਧੀ, ਇਹ ਜਿਹੜੀਆਂ ਨੀਤੀਆਂ ਕਿਸਾਨ ਦੀਆਂ ਤੇਜ਼ੀ ਨਾਲ ਬਣਾ ਰਹੇ ਆ, ਜਿਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ। ਉਸ ਦੇ ਵਿੱਚ ਜਿਵੇਂ ਜਥੇਬੰਦੀਆਂ ਹੁਣ ਕੁਝ ਗਈਆਂ ਨੇ ਜਿਹੜੀਆਂ ਉੱਥੇ ਅੱਜ ਉਹਨਾਂ ਜਿਹਨੇ ਆਪਣੇ ਤੇਰਾਂ ਤਰੀਕ ਨੂੰ ਜਾ ਕੇ ਦਿੱਲੀ ਵੱਲ ਕੂਚ ਕੀਤਾ, ਜਿਹੜਾ ਉਹਨਾਂ ਤੇ ਤਸ਼ੱਦਦ ਹੋ ਰਿਹਾ, ਇਹ ਬਹੁਤ ਗਲਤ ਗੱਲ ਆ। ਅਸੀਂ ਕਹਿੰਦੇ ਹਾਂ ਕੋਈ ਬੰਦਾ ਆਪਦੇ ਸਾਡਾ ਜਮਹੂਰੀ ਹੱਕ ਆ ਇਹ, ਉਹਨੂੰ ਉਹ ਮਨਾਉਣ ਵਾਸਤੇ ਗਏ ਨੇ, ਅਸੀਂ ਵੀ ਉਹਨਾਂ ਦੇ ਉਹਨਾਂ ਦਾ ਸਾਥ ਦੇਣ ਦੇ ਲਈ ਦਿੰਦੇ ਆ। ਅਸੀਂ ਵੀ ਇਹਦੇ ਇਹਦੇ ਉਹਦੇ ਹੱਕ 'ਚ ਹੀ ਅਸੀਂ ਇਹ ਕਰ ਰਹੇ ਹਾਂ ਕਿ ਸੋਲਾਂ ਤਰੀਕ ਦਾ ਜਿਹੜਾ ਬੰਦ ਕੀਤਾ ਗਿਆ, ਇਹ ਸਾਰਾ ਲੋਕਾਂ ਦੇ ਵਿੱਚ ਉਹਦਾ ਗੁੱਸਾ ਵਾ, ਸਾਰੀ ਦੁਨੀਆ ਦੇ ਉੱਬਲੇ ਬੈਠੇ ਨੇ ਲੋਕ ਵੀ ਜਿਹੜਾ ਜਿੰਨਾ ਵੀ ਇਹ ਮਹਿੰਗਾਈ ਆ ਜਾਂ ਜੋ ਨੀਤੀਆਂ ਨੇ ਸਰਕਾਰ ਦੀਆਂ, ਕਾਰਪੋਰੇਟ ਪੱਖੀ ਨੀਤੀਆਂ ਨੇ, ਜਿਵੇਂ ਮੌੜ ਸਾਹਿਬ ਨੇ ਦੱਸਿਆ ਤੁਹਾਨੂੰ ਪਹਿਲਾਂ ਕਿ ਜਿਹੜੀਆਂ ਕਾਰਪੋਰੇਟ ਪੱਖੀ ਨੀਤੀਆਂ ਨੇ ਇਹ ਲੋਕਾਂ ਦੇ ਵਿਰੋਧ 'ਚ ਚੱਲ ਹੋ ਰਹੀਆਂ ਨੇ, ਇਹਨਾਂ ਤੇ ਇਹ ਬਰਦਾਸ਼ਤ ਨਹੀਂ ਕਰਾਂਗੇ ਔਰ ਸੋਲਾਂ ਤਰੀਕ ਨੂੰ ਪੂਰਾ ਬੰਦ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਇਹ ਅਸੀਂ ਕਰਾਂਗੇ ਔਰ ਇਹ ਚੱਲ ਰਿਹਾ ਸਾਰਾ ਜਿਹੜਾ ਹੈਗਾ।